ਹੋਟਲ ਤੋਂ ਅਸੀਂ ਆ ਕੇ ਨਾ ਇੱਥੇ ਆ ਗਏ ਸੀਗੇ, ਜਿੱਥੇ ਆਪਾਂ ਬੱਸ, ਇੱਕ ਟਰੈਮ ਜਿਹੀ ਚੱਲਦੀ ਹੈ ਛੋਟੀ, ਇਹਨਾਂ ਨੇ ਚਲਾਈ ਹੋਈ ਆ। ਇਹ ਨਾ ਫਿਰ ਆਪਾਂ ਨੂੰ ਇੱਥੇ ਲੈ ਕੇ ਜਾਂਦੇ ਆ ਆਹ ਵਾਲੀ ਜਗ੍ਹਾ ਤੇ। ਇੱਥੋਂ ਮਤਲਬ ਆਪਾਂ ਤੁਰ ਕੇ ਜਾਣਾ ਆ ਤੇ ਇਹਨਾਂ ਨੇ ਆਪਾਂ ਨੂੰ ਲੈ ਕੇ ਜਾਣਾ ਮੇਨ ਤੇ, ਇੱਧਰਲੇ ਪਾਸੇ ਗਿਆਰਾਂ ਨੰਬਰ ਮੇਨ ਸਪੋਟ ਤੇ ਲੈ ਕੇ ਜਾਣਾ, ਜਿੱਥੇ ਆਪਾਂ ਟਿਕਟਾਂ ਵਗੈਰਾ ਜਾ ਕੇ ਲੈਣੀਆਂ ਆ, ਉੱਥੇ ਲੈ ਜਾਂਦੇ ਆ। ਹੋਟਲ ਤੋਂ ਸਾਡੇ ਸੀਗੀ ਪੰਜ ਕੁ ਮਿੰਟ ਦਾ ਰਾਹ ਤੁਰ ਕੇ, ਬਟ ਮੀਂਹ ਪੈਂਦਾ ਸੀਗਾ ਤਾਂ ਕਰਕੇ ਆਪਾਂ ਟੈਕਸੀ ਕਰਕੇ ਆ ਗਏ ਆ। ਤੇ ਹੁਣ ਛਤਰੀਆਂ ਵਗੈਰਾ ਲੋਕ ਲੈ ਕੇ ਆਈ ਜਾਂਦੇ, ਕੋਈ ਰੇਨਕੋਟ ਪਾਈ ਜਾਂਦਾ ਆ। ਤੇ ਇੱਥੇ ਵੇਟ ਕਰਨੀ ਪੈਂਦੀ ਆ। ਇੱਥੋਂ ਨਾ ਉਹ ਟਰੋਲੀ ਜਿਹੀ ਜਿਹੜੀ ਆਉਂਦੀ ਆ, ਟ੍ਰੇਨ ਜਿਹੀ ਛੋਟੀ, ਤੇ ਉਹਦੇ ਵਿੱਚ ਬਹਿ ਕੇ ਗਾਹਾਂ ਲੈ ਜਾਂਦੇ ਜਿੱਥੋਂ ਟਿਕਟਾਂ ਲੈਣੀਆਂ ਹੁੰਦੀਆਂ। ਮੇਨ ਆਹ ਸਪੋਟ ਆ ਜਿੱਥੇ ਆਪਾਂ ਜਾਣਾ ਆ, ਆਹ ਵਾਲੀ ਜਗ੍ਹਾ ਤੇ ਸੱਤ ਨੰਬਰ ਤੇ, ਬਟ ਇੱਥੇ ਜਾਣ ਲਈ ਤੁਰ ਕੇ ਜਾਣਾ ਪੈਣਾ ਆਪਾਂ ਨੂੰ। ਇੱਥੇ ਸਪੋਟ ਤੇ ਲੈ ਕੇ ਜਾਣਾ, ਉੱਥੋਂ ਟਿਕਟਾਂ ਲੈਣੀਆਂ, ਉੱਥੋਂ ਫਿਰ ਤੁਰ ਕੇ ਵੀ ਜਾਂਦਾ ਆ। ਤੇ ਉੱਥੇ ਛੋਟੀਆਂ ਇਹਨਾਂ ਦੀਆਂ ਰਥ ਵਗੈਰਾ ਜਿਹੜੇ ਛੋਟੇ ਹੈਗੇ ਆ, ਉਹ ਵੀ ਚੱਲ ਜਾਂਦੇ ਆ ਉੱਥੇ ਨੂੰ, ਪਰ ਉਹਨਾਂ ਦੀ ਡਿਫਰੈਂਟ ਆ ਪ੍ਰਾਈਸ ਵਗੈਰਾ। ਤੇ ਆਹ ਹੈਗਾ ਫ੍ਰੀ ਸ਼ਟਲ ਹੁੰਦਾ ਹੈ ਇੱਥੋਂ। ਸੋ ਬੁੱਗੀ ਸਰਵਿਸ ਰੂਟ, ਬੁੱਗੀ ਸਰਵਿਸ ਉੱਥੋਂ ਗਾਹਾਂ ਜਿਹੜੀ ਛੋਟੀ ਟਰਾਲੀ ਨਹੀਂ ਮਿਲਦੀ, ਉਹਨੂੰ ਬੱਗੀ ਕਹਿੰਦੇ ਆ ਇਹ। ਜਿੱਦਾਂ ਆਪਣੇ ਪੁਰਾਣੇ ਜ਼ਮਾਨੇ 'ਚ ਰੱਥ ਨੂੰ ਬੱਗੀ ਕਹਿੰਦੇ ਹੁੰਦੇ ਸੀ, ਬੱਗੀ ਕਹਿੰਦੇ ਆ ਇਹਨੂੰ। ਤੇ ਬੱਗੀ ਲੈ ਕੇ ਤੁਸੀਂ ਜਾ ਸਕਦੇ ਆ। ਆ ਗਈ ਸਾਡੀ ਟ੍ਰੇਨ ਤੇ ਬਹਿਣ ਲੱਗੇ ਇੱਥੇ। ਧਿਆਨ ਨਾਲ ਬੈਠੀ ਵੇਲੇ, ਪਿੱਛੇ ਬਹਿ ਜਾਣਾ ਆਪਾਂ। ਤੇ ਸਿਕਿਉਰਿਟੀ ਲਾਤੀ ਅੱਜ, ਉੱਧਰ ਨਹੀਂ ਸੀਗੀ ਸਿਕਿਉਰਿਟੀ। ਸਲਾਮਤ। ਇੱਥੇ ਐਂਟਰੀ ਤੇ ਆ ਗਏ ਆ ਜਿੱਥੋਂ ਆਪਾਂ ਟਿਕਟ ਬਾਈ ਕਰਨੀ ਆ। ਲੱਗੇ ਹੋਏ ਬਾਈ ਬਾਈ ਹੁਣੀ ਟਿਕਟਾਂ ਲੈਣ ਇੱਥੋਂ। ਤੇ ਜਾਨੂੰ ਤੁਹਾਨੂੰ ਨਾ ਇੱਧਰ ਦਿਖਾ ਦਿੰਦੇ ਆ ਬੱਗੀ ਵਾਲੇ ਸਿਸਟਮ 'ਚ ਕੀ ਹਿਸਾਬ ਦਾ ਵਾ ਬੱਗੀ ਦਾ। ਬੱਗੀ ਉਹੀ ਤਾਂਗਾ ਜਿਹਦਾ ਕਹਿ ਲਓ ਤੁਸੀਂ ਸ਼ੋਲੇ ਫਿਲਮ ਦੇ ਵਿੱਚ ਜਿਹੜਾ ਤਾਂਗਾ ਸੀਗਾ, ਇੱਥੋਂ ਜਾਂਦੀ ਆ ਬੱਗੀ। ਇੱਥੇ ਜਮ੍ਹਾਂ ਕਰਦੇ ਆ ਬੰਦੇ ਤੇ ਉਹ ਹੋ ਗਈ ਤਿਆਰ ਬੱਗੀ, ਉੱਥੋਂ ਉੱਥੋਂ ਭਰ ਕੇ ਲੈ ਜਾਂਦੇ ਉੱਪਰ ਨੂੰ। ਵਾਕ ਡਿਸਟੈਂਸ ਤੇ ਜਾਂਦੇ ਪਏ ਆ ਹੁਣ ਆਪਾਂ ਵਿਸ਼ਨੂੰ ਮੰਦਿਰ ਵੱਲ। ਪਹਿਲਾਂ ਆਪਾਂ ਪਹਿਲੇ ਪੜਾਅ ਤੇ ਆ ਅਸੀਂ, ਪਹਿਲੇ ਪੜਾਅ ਤੇ ਨਾ ਪੌੜੀਆਂ ਆ ਸਾਰੀਆਂ ਉਹ ਗਾਹਾਂ ਤੱਕ ਆਉਂਦੀਆਂ। ਇੱਧਰ ਤੇ ਜਾਂਦੇ ਤੁਰ ਕੇ ਵਾਲੇ, ਇਹ ਸੌਖਾ ਰਹੂਗਾ ਕੰਮ। ਮੀਂਹ ਆ, ਮੀਂਹ ਦੇ ਨਾਲ ਨਾਲ ਤਾਂ ਵੀ ਸੰਗਤ ਹੈਗੀ ਆ ਕਾਫੀ ਘੁੰਮ ਰਹੀ ਆ ਇੱਥੇ।
ਆਹ ਵਿਸ਼ਨੂੰ ਭਗਵਾਨ ਦੀ ਫੋਟੋ ਇੱਥੇ ਲੱਗੀ ਹੋਈ ਆ, ਪਿੱਤਲ ਦੀ, ਸਿਲ ਤਾਂਬੇ ਦੀ ਲੱਗਦੀ ਮੈਨੂੰ ਇਹ। ਤੇ ਆਹ ਹੈਗਾ ਇੱਥੇ ਦਾ ਇੱਕ ਹੋਰ ਆਰਟ ਸੈਂਟਰ ਆ ਵਾਲਾ, ਜਿੱਦਾਂ ਇੱਥੇ ਸਕੂਲ ਵਗੈਰਾ ਜਦੋਂ ਨਿਆਣੇ ਵਗੈਰਾ ਆਉਂਦੇ, ਉਹਨਾਂ ਨੇ ਪਰਫਾਰਮੈਂਸ ਕਰਨੀਆਂ ਹੁੰਦੀਆਂ, ਉਹਦੇ ਲਈ ਆਹ ਬਣਿਆ ਹੋਇਆ ਆ। ਉਹ ਲੱਗੇ ਹੋਏ ਅੰਦਰ ਕਰਨ ਮੈਨੂੰ ਲੱਗਦਾ। ਤੇ ਔਰ ਇੱਕ ਐਂਟਰੀ ਉਹ ਆ ਹੈ ਤੇ ਐਗਜ਼ਿਟ ਇਧਰੋਂ ਆ ਜਾਣਾ ਆ, ਤੇ ਇੱਥੇ ਤੱਕ ਹੀ ਹੋਣਾ ਮੇਰਾ ਹਿਸਾਬ ਕਿਤਾਬ ਆ। ਤੇ ਮੈਂ ਤੈਨੂੰ ਦੱਸ ਦਿੰਦਾ ਇੱਕ ਵਾਰ ਕੀ ਹਿਸਾਬ ਆ। ਇੱਕ ਤਾਂ ਮਾਲ ਦੇ ਵਿੱਚੋਂ ਐਂਟਰੀ ਵੀ ਹੈਗੀ ਆ ਪਿੱਛੇ ਜਾਣ ਨੂੰ, ਤੇ ਇੱਕ ਆਹ ਵਾਲੇ ਸਾਈਡ ਤੇ ਐਂਟਰੀ ਹੈਗੀ ਆ। ਤੇ ਉਹ ਉੱਥੇ ਨਾ ਇਨਫੋਰਮੇਸ਼ਨ ਸੈਂਟਰ ਬਣਿਆ, ਤੁਹਾਡੀ ਕੋਈ ਪ੍ਰਾਪਰਟੀ ਲੋਸਟ ਹੁੰਦੀ ਆ, ਕਿਸੇ ਨੂੰ ਕੋਈ ਚੀਜ਼ ਲੱਭਦੀ ਆ, ਤੇ ਉੱਥੇ ਤੁਸੀਂ ਦੇ ਕੇ ਆ ਸਕਦੇ ਆ। ਮੀਂਹ ਪੈਂਦਾ ਪਿਆ, ਇਸ ਕਰਕੇ ਨਾ ਇੱਥੇ ਛਤਰੀ ਬੋਰੋ ਕਰ ਸਕਦੇ ਹੋ ਤੁਸੀਂ, ਤੇ ਬਟ ਇਹਨਾਂ ਨੂੰ ਨਾ ਇੱਕ ਆਈਡੀ ਦੇਣੀ ਪੈਂਦੀ ਆ, ਤੇ ਫਿਰ ਤੁਸੀਂ ਆਈਡੀ ਦਿਖਾ ਕੇ ਬੋਰੋ ਕਰ ਲਓ ਛਤਰੀ, ਤੇ ਤੁਸੀਂ ਬਾਅਦ ਵਿੱਚ ਰਿਟਰਨ ਕਰ ਦਿਓ ਉਹਨਾਂ ਨੂੰ। ਇੱਦਾਂ ਦੀ ਆਪਸ਼ਨ ਹੈਗੀ ਇੱਥੇ, ਤੁਹਾਨੂੰ ਖਰੀਦਣ ਦੀ ਲੋੜ ਨਹੀਂ ਹੈਗੀ। ਤੇ ਅਲੱਗ-ਅਲੱਗ ਇੱਥੇ ਫੋਟੋਆਂ ਬਣੀਆਂ ਹੋਈਆਂ, ਮੈਂ ਤੁਹਾਨੂੰ ਦਿਖਾਣਾ ਉਹਨਾਂ ਦੇ ਕਿਹੜੇ ਕਿਹੜੇ ਨਾਮ ਹੈਗੇ ਆ। ਇੱਕ ਮੈਂ ਪਹਿਲਾਂ ਵੀ ਬਣਾਇਆ ਸੀਗਾ ਇੱਥੇ ਦਾ ਬਲੌਗ, ਬਟ ਹੁਣ ਆਪਾਂ ਫਿਰ ਦੂਜੀ ਵਾਰ ਚੱਲੇ ਆ। ਮੈਂ ਕਿਹਾ ਥੋੜ੍ਹਾ ਜਿਹਾ ਨਾਲ ਐਡ ਕਰ ਦਈਏ। ਲਾਸਟ ਦਿਨ ਸੀਗਾ ਸਾਡਾ ਇੱਥੇ ਬਾਲੀ ਦੇ ਵਿੱਚ। ਲਕਸ਼ਮਣਾ, ਇਹ ਲਕਸ਼ਮਣ ਦੀ ਫੋਟੋ ਹੈ, ਇਹਨੂੰ ਲਕਸ਼ਮਣਾ ਕਹਿੰਦੇ ਆ। ਤੇ ਬੂਟਾ ਨਾਮਾ, ਸ਼ਿੰਦਾ, ਸ਼ਿੰਤਾ, ਸੀਤਾ, ਅੱਛਾ ਇਹਨੂੰ ਸੀਤਾ, S H I T A, N ਵਿੱਚੋਂ ਕੱਟ ਦੋ। ਰਾਵਾ, ਰਾਵਣ, ਤੇ ਰਾਜੇਸ਼ਵਨਾ, ਰਵਾਨਾ ਮਿਲ ਗਈ, ਬਸ ਠੀਕ ਹੈ। ਵਿਸ਼ਵਾਨਾ, ਕੁੰਭਕਰਨ, ਆਹ ਕੁੰਭਕਰਨ ਦੀ ਫੋਟੋ। ਫਿਰ ਐਂਟਰੀ ਕਰ ਲੈਂਦੇ ਇੱਥੋਂ ਜਾ ਕੇ ਅੰਦਰ। Thank you ਬਸ। ਤੇ ਬੂਟਨਾਮਾ ਹੈ, ਹਾਂ ਠੀਕ ਆ ਫਿਰ, ਓਕੇ ਓਕੇ ਬਾਈ। ਤੇ ਮੈਂ ਨਾ ਉੱਥੇ ਲੈ ਕੇ ਜਾਣਾ ਤੁਹਾਨੂੰ ਅੰਦਰ, ਉੱਥੇ ਦਿਖਾ ਕੇ ਲੈ ਕੇ ਆਣਾ ਕੀ ਹੈਗਾ ਇਸ ਟਾਈਮ ਚੱਲਦਾ ਪਿਆ ਉੱਥੇ। ਨਿਆਣਿਆਂ ਨੂਣਿਆਂ ਦੇ ਨਾ ਉੱਥੇ ਪਾਰਟੀਸਪੇਟ ਵਗੈਰਾ ਸਕੂਲ ਦੇ ਕਰਦੇ ਹੁੰਦੇ, ਉਹਨਾਂ ਲਈ ਇਹ ਬਣਾਇਆ ਹੋਇਆ ਇੱਥੇ। ਸਕੂਲ ਦੇ ਛੋਟੇ ਬੱਚੇ ਆ, ਉਹਨਾਂ ਨੂੰ ਕਲਚਰ ਦੇ ਨਾਲ ਜੋੜਨ ਵਾਸਤੇ ਇਹਨਾਂ ਨੇ ਇੱਥੇ ਸਾਰਾ ਬਣਾਇਆ ਹੋਇਆ ਹਿਸਾਬ ਕਿਤਾਬ ਆ। ਠੀਕ ਹੈ, ਆਹ ਬਣਾਇਆ ਹੋਇਆ ਇੱਥੇ ਬੈਠਣ ਨੂੰ।
ਬਾਲੀ ਲੈ, ਓਹੋ, ਬਾਹਰ ਤਾਂ ਮਹਿਕਾਂ ਹੀ ਬੜੀਆਂ ਖਰਾਬ ਜਿਹੀਆਂ ਆਉਂਦੀਆਂ ਪਈਆਂ। ਡਿਸਕਵਰੀ ਪੂਜਾ ਕਰਨ ਚੱਲੇ ਆ ਸੰਗਤ ਜੀ। ਇੱਥੇ ਨਿਸ਼ਾਨੇ ਲਾਉਂਦੇ ਭਾਈ ਹੁਣੀ। ਆ ਇੱਥੇ ਸੱਬੇ ਦੇਖ ਗਿਆ, ਸਾਡਾ ਨਾ ਮਨ ਖਰਾਬ ਹੋ ਗਿਆ। ਹੁਣ ਲੱਗਦਾ ਟੈਕਸੀ ਆਪਾਂ ਕੈਂਸਲ ਕਰ ਦੇਣੀ ਆ ਏਅਰਪੋਰਟ ਲਈ, ਪਰ ਸਾਢੇ ਪੰਜ ਦਾ ਹੋ ਗਏ ਆਲਰੇਡੀ। ਮੀਂਹ ਦੇ ਵਿੱਚ ਵੀ ਨਾ ਜਿਹੜੀ ਸੰਗਤ ਵਾ ਇੱਥੇ, ਲੋਕਲ ਬੰਦੇ ਆ, ਪੂਰਾ ਘੁੰਮਦੇ ਫਿਰਦੇ ਆ ਆਪਣਾ। ਜਿੰਨੇ ਵੀ ਫਰੈਂਚਾਈਜ਼ ਵਗੈਰਾ ਸਾਰੀਆਂ ਉੱਪਰ ਆ ਕੇ ਆ ਮਾਲ ਦੇ ਵਿੱਚ। ਡਿਸਕਵਰੀ ਮਾਲ ਕਹਿੰਦੇ ਆ ਇਹਨੂੰ ਡੈਸਪਰੇਜ ਡਿਸਕਵਰੀ ਮਾਲ, ਕੇ ਐਫ ਸੀ, ਸਾਰੇ ਜਿੰਨੇ ਵੀ ਹੁੰਦੇ ਆ ਖਾਣੇ ਪੀਣੇ ਦੇ ਜਿਹੜੇ ਮਾਲ ਵਗੈਰਾ ਸਾਰੇ ਇੱਥੇ ਹੈਗੇ ਆ। ਤੇ ਆਹ ਕਾਫੀ ਦੀ ਸ਼ਾਪ, ਇੱਥੇ ਵੀ ਤੁਹਾਨੂੰ ਘੁਮਾ ਕੇ ਲੈ ਕੇ ਆਉਣਾ ਬਾਅਦ ਵਿੱਚ। ਤੇ ਹੈਗੀ ਆ ਮੈਚਾ ਆ, ਮੈਨੂੰ ਲੱਗਦਾ ਕਾਫੀ ਵਗੈਰਾ ਇੱਥੇ। ਆਂਟੀ ਐਨੀ, ਆਹ ਪਤਾ ਨਹੀਂ ਕਿਹੜੀ ਫਰੈਂਚਾਈਜ਼ ਆ, ਇਹ ਮਿੱਠੇ ਡੋਨਟ ਵਗੈਰਾ ਦੀ ਆ। ਤੇ ਆਹ ਮਾਲ ਦਾ ਨਾਮ ਆ ਡਿਸਕਵਰੀ ਮਾਲ। ਇੱਥੋਂ ਮੂੰਹ ਮੋੜਨ ਲੱਗਾ ਯਾਰ, ਦਮ ਘੁੱਟ ਗਿਆ। ਆ ਇੱਥੇ ਦੀਆਂ ਲੋਕਲ ਬੱਸਾਂ ਆ, ਸਵਾਰੀਆਂ ਲਿਆ ਕੇ ਤਾਂ ਉਤਾਰੀ ਜਾਂਦੀਆਂ ਅੱਡੇ ਦੇ ਵਿੱਚ। ਆ ਇੱਥੋਂ ਏਅਰਪੋਰਟ ਹੈਗਾ ਆ ਸਾਰਾ ਦੋ ਕਿਲੋਮੀਟਰ ਤੇ ਆ, ਤੇ ਤਾਂ ਕਰਕੇ ਇੱਥੇ ਟੂਰਿਸਟ ਵਗੈਰਾ ਏਰੀਆ ਇਦਾਂ ਦਾ ਬਣਿਆ ਹੋਇਆ। ਆਹ ਟਰਾਂਸਫਰ ਦੇਖ ਕੇ ਤਾਂ ਭੁਲੇਖਾ ਹੀ ਪੈਂਦਾ ਆ ਕਿ ਜਿੱਦਾਂ ਕਿਤੇ ਨਾ ਉੱਧਰ ਘੁੰਮਦੇ ਹੋਈਏ, ਦਿੱਲੀ ਵਾਲਾ ਘੁੰਮਦੇ ਹੋਈਏ ਆਪਾਂ। ਤੇ ਬਟ ਆ ਜਿਹੜੀ ਆ ਲੈਂਗੁਏਜ ਲਿਖੀ ਹੋਈ ਨਾ ਨਾਲ, ਇਹਦੇ ਨਾਲ ਥੋੜ੍ਹਾ ਪਤਾ ਲੱਗਦਾ ਕਿ ਹੋਰ ਦੇਸ਼ 'ਚ ਘੁੰਮਦੇ ਪਏ ਆ ਆਪਾਂ। ਤੇ ਟੈਕਸੀ ਦੀ ਵੇਟ ਕਰਦੇ ਪਏ ਆ, ਇੱਥੇ ਟੈਕਸੀ ਆਣੀ ਸਾਡੇ।
ਬਾਲੀ ਦੀ ਫ੍ਰੀ ਡਿਊਟੀ ਇਹ ਅਸੀਂ ਲਈ ਦੀ ਨਹੀਂ। ਹਜੇ ਤਾਂ ਫ੍ਰੀ ਡਿਊਟੀ ਬਹੁਤ ਆਣੀ ਆ, ਮੈਲਬੌਰਨ ਆਣੀ ਆ, ਫਿਰ ਚੜ੍ਹਨ ਲੱਗੇ ਆਣੀ ਆ, ਫਿਰ ਨਿਊਜ਼ੀਲੈਂਡ ਆਕਲੈਂਡ ਆਣੀ ਆ ਉਤਰਨ ਲੱਗੇ।
You need to complain the other because we already.
Alright, thank you.
Thank you.
Device, the batteries must be removed to be put in proper storage. All electronic smoking device will built-in battery.
Ki Ki
Kindly ensure to switch it off if it is prohibited. Please ensure that all electronic devices are switched off. Thank you. Salam mesra tuan-tuan dan puan, ini adalah
ਜਹਾਜ਼ ਵਿੱਚ ਬੈਠ ਗਏ ਆ ਤੇ ਹੁਣ ਆਪਾਂ ਮੈਲਬਰਨ ਜਾ ਕੇ ਮਿਲਦੇ ਆ। ਇੱਥੋਂ ਹੈਗੀ ਆ ਸੱਤ ਘੰਟੇ ਦੀ ਡਰਾਈਵ, ਸੱਤ ਘੰਟੇ ਲੱਗ ਜਾਣੇ ਮੈਲਬਰਨ ਪੁੱਜਣ ਨੂੰ। ਪੂਰਾ ਟਾਈਮ ਹੋ ਗਿਆ ਇੱਥੇ ਦੇ ਨੌ ਵੱਜ ਗਏ ਆ ਤੇ ਸਵੇਰ ਦੇ ਪੰਜ ਵਜੇ ਆਪਾਂ ਉੱਥੇ ਪੁੱਜ ਜਾਣਾ ਆ ਤੇ।
Sehingga isyarat kosong tanda dipadamkan dan pesawat berhenti sepenuhnya.